ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਪ੍ਰਾਪਰਟੀ ਦੇ ਕਾਰੋਬਾਰ ਦੀ ਬੇਸਿਕ, ਮਤਲਬ ਜਿਹੜੀ ਗੱਲ ਹੈਗੀ ਆ, ਬੇਸ ਕੀ ਹੈ ਪ੍ਰਾਪਰਟੀ ਦਾ, ਜਿਹੜੇ ਪ੍ਰਾਪਰਟੀ ਦੇ ਸੌਦੇ, ਸੌਦਾ ਹੋਣ ਦਾ ਕੀ ਮਤਲਬ ਪੂਰਾ ਬੇਸ ਹੈ, ਉਹਦੇ ਤੇ ਗੱਲਬਾਤ ਚਾਨਣਾ ਪਾਉਂਗਾ ਤੁਹਾਡੇ ਨਾਲ। ਤੇ ਇੱਕ ਲਾਸਟ ਦੇ ਵਿੱਚ ਤੁਹਾਨੂੰ ਮੈਂ ਕੋਈ information ਦੇਣੀ ਹੈ ਦਫ਼ਤਰ ਦੀ, ਬਹੁਤ ਹੀ ਅਤੀ ਜ਼ਰੂਰੀ information ਹੈ ਤੇ ਜਿਹੜੀ ਕਿ ਤੁਹਾਡੇ ਨਾਲ ਸੰਬੰਧਿਤ ਹੈ। ਤੁਹਾਨੂੰ ਕੁਝ ਤੁਹਾਡੇ ਨਵੇਂ ਜਿਹੜੇ ਕੋਈ ਪ੍ਰਾਪਰਟੀ ਦਾ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਲਈ ਕੁਝ ਮਤਲਬ ਲੈ ਕੇ ਆਏ ਆਂਗੇ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਗੱਲਬਾਤ ਜਿਹੜੀ ਮੈਂ ਪਹਿਲਾਂ ਤੁਹਾਡੇ ਨਾਲ ਕੀਤੀ ਹੈ ਕਿ ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਹੈ, ਉਹ ਬੇਸਿਕ ਕੀ ਹੁੰਦਾ ਹੈਗਾ ਸੌਦੇ, ਮਤਲਬ ਸੌਦਿਆਂ ਦਾ ਬੇਸ ਕੀ ਹੈਗਾ। ਬੇਸ ਮਤਲਬ ਕਹਿਣ ਦਾ ਭਾਵ ਕਿ ਸੌਦਾ ਹੁੰਦਾ ਕਿਵੇਂ ਆ, ਪ੍ਰਾਪਰਟੀ ਦਾ ਸੌਦਾ ਕਿਸ ਤਰ੍ਹਾਂ ਹੁੰਦਾ ਹੈਗਾ ਤੇ ਕਿਵੇਂ ਸੌਦੇ ਕਰਾਏ ਜਾਂਦੇ ਨੇ, ਕਿਵੇਂ ਸੌਦੇ ਸਿਰੇ ਚੜ੍ਹਦੇ ਨੇ। ਇਹਦੇ ਬੇਸਿਕ ਜੇ ਇਹਨੂੰ ਆਪਾਂ ਵੰਡਾਂਗੇ ਤਾਂ ਇਹਨਾਂ ਨੂੰ ਆਪਾਂ ਚਾਰ ਹਿੱਸਿਆਂ ਦੇ ਵਿੱਚ ਵੰਡ ਸਕਦੇ ਹਾਂ। ਜਿਹੜੇ ਚਾਰ ਹਿੱਸੇ ਨੇ ਮਤਲਬ ਇਸ ਸੌਦੇ ਦੇ ਕਰਨ ਦੇ, ਉਹਦੇ 'ਚ ਸਭ ਤੋਂ ਪਹਿਲਾ ਸੌਦੇ ਦਾ ਜਿਹੜਾ ਪ੍ਰੋਸੈਸ ਹੈ, ਉਹ ਜ਼ਮੀਨ ਸੌਦਾ, ਪ੍ਰਾਪਰਟੀ, ਪਲਾਟ, ਜੋ ਵੀ ਚੀਜ਼ ਹੈਗੀ ਆ, ਉਹ ਪਾਰਟੀ ਨੂੰ ਦਿਖਾਇਆ ਜਾਂਦਾ ਹੈ ਔਰ ਦਿਖਾ ਕੇ ਉਸ ਤੋਂ ਬਾਅਦ ਉਸ ਸੌਦੇ ਨੂੰ ਪਾਸ ਕਰਾਇਆ ਜਾਂਦਾ ਗਾ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਸੌਦਾ ਦਿਖਾਤਾ, ਸੌਦਾ ਪਾਸ ਹੋ ਗਿਆ ਤੇ ਉਹਦਾ ਟੋਕਨ ਹੋ ਜਾਂਦਾ ਹੈਗਾ। ਟੋਕਨ ਹੋਣ ਤੋਂ ਬਾਅਦ ਅਗਲਾ ਪ੍ਰੋਸੈਸ ਹੈ ਜਿਹੜਾ ਸ਼ੁਰੂ ਹੁੰਦਾ ਹੈਗਾ। ਇਹ ਦੋਸਤੋ, ਮਤਲਬ ਗੱਲ ਕਹਿਣ ਦੇ ਵਿੱਚ ਬਹੁਤ ਛੋਟੀ ਜਿਹੀ ਗੱਲ ਲੱਗੇਗੀ ਤੁਹਾਨੂੰ, ਲੇਕਿਨ ਇਹਦਾ ਜਿਹੜਾ ਸਮਾਂ ਉਹ ਲੰਮਾ ਚੌੜੀ ਗੱਲਬਾਤ ਹੋ ਜਾਂਦੀ ਹੈ, ਕਿਉਂਕਿ ਬੜਾ ਟਾਈਮ ਲੱਗਦਾ ਬੰਦਿਆਂ ਨੂੰ, ਪਾਰਟੀ ਨੂੰ ਬੁਲਾਉਣਾ, ਪਾਰਟੀ ਨੂੰ ਦਿਖਾਉਣੇ, ਪਾਰਟੀ ਨੂੰ ਪਾਸ ਕਰਾਉਣਾ। ਉਸ ਤੋਂ ਬਾਅਦ ਦੋਸਤੋ, ਇਹ ਮੈਂ ਤੁਹਾਨੂੰ ਉਹ ਗੱਲਾਂ ਦੱਸ ਰਿਹਾ ਜਿਹੜੀ ਕਿ ਮਤਲਬ ਅਗਰ ਕੋਈ ਖਰੀਦਦਾਰ ਨੇ, ਉਹ ਵੀ ਇਹ ਗੱਲ ਨੂੰ ਸਮਝ ਲੈਣ, ਸੁਣ ਲੈਣ, ਔਰ ਪ੍ਰਾਪਰਟੀ ਡੀਲਰ ਵੀ ਇਸ ਗੱਲ ਨੂੰ ਸਮਝ ਲੈਣ ਤੇ ਸੁਣ ਲੈਣ। ਅਸੀਂ ਕਈ ਵਾਰੀ ਆਪਦੀ ਜ਼ਿੰਮੇਵਾਰੀ ਪੂਰੀ ਕਰਦੇ ਨਹੀਂ, ਫਿਰ ਅਸੀਂ ਕਹਿ ਦਿੰਦੇ ਹਾਂ, ਸਾਨੂੰ ਕੋਈ ਬੰਦਾ ਕਮਿਸ਼ਨ ਕਿਉਂ ਨਹੀਂ ਦੇ ਰਿਹਾ। ਉਹਦਾ ਵੀ ਇਹਦੇ 'ਚ ਹੀ ਤੁਹਾਨੂੰ ਲੁਕਿਆ ਹੋਇਆ ਸੱਚ ਪਤਾ ਲੱਗੂਗਾ ਕਿ ਕੋਈ ਤੁਹਾਨੂੰ ਕਮਿਸ਼ਨ ਕਿਉਂ ਨਹੀਂ ਦੇ ਰਿਹਾ ਹੁੰਦਾ, ਉਹਦਾ ਕਾਰਨ ਕੀ ਹੁੰਦਾ ਹੈਗਾ। ਦੋਸਤੋ, ਆਪਾਂ ਕਈ ਬੰਦੇ ਕੀ ਸਮਝਦੇ ਨੇ ਕਿ ਆਪਾਂ ਨੇ ਜ਼ਮੀਨ ਦਿਖਾਤੀ, ਟੋਕਨ ਹੋ ਗਿਆ ਤੇ ਸਾਡਾ ਕੰਮ ਹੋ ਗਿਆ, ਫੜਾਓ ਜੀ ਸਾਨੂੰ ਕਮਿਸ਼ਨ। ਐਂ ਕੋਈ ਤੁਹਾਨੂੰ ਕਮਿਸ਼ਨ ਨਹੀਂ ਦਿੰਦਾ ਹੈਗਾ। ਉਸ ਤੋਂ ਬਾਅਦ ਅਗਲਾ ਜਿਹੜਾ ਸਟੈਪ ਆਉਂਦਾ ਦੋਸਤੋ, ਉਹ ਫਿਰ ਪਾਰਟੀਆਂ ਦਾ ਕਰਾਉਣਾ ਹੁੰਦਾ ਐਗਰੀਮੈਂਟ, ਬਿਆਨਾ।
ਇਹਦੇ ਤੇ ਵੀ ਕਦੇ ਮੈਂ ਸਪੈਸ਼ਲ ਵੀਡੀਓ ਵੀ ਲੈ ਕੇ ਆਉਂਗਾ ਕਿ ਬਿਆਨਾ ਜਿਹੜਾ ਉਹ ਪੂਰਾ ਪ੍ਰੋਪਰ ਕਿਵੇਂ ਕਰਨਾ ਚਾਹੀਦਾ ਗਾ। ਉਹਦਾ ਮਤਲਬ ਪੂਰਾ ਜੇ ਬਿਆਨਾ ਮਤਲਬ ਆਪਾਂ ਸਹੀ ਤਰੀਕਿਆਂ ਨਾਲ, ਊਈਂ ਮਤਲਬ ਇਹ ਨਹੀਂ ਕਿ ਚਾਰ ਅੱਖਰ ਲਿਖੇ ਤੇ ਬਿਆਨਾ ਹੋ ਗਿਆ, ਉਹਦਾ ਪੂਰਾ ਕਦੇ ਮੈਂ ਤੁਹਾਨੂੰ ਉਹ ਵੀ ਦੱਸੂੰਗਾ। ਪਰ ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਹਦੇ 'ਚ ਆਪਾਂ ਸਿਰਫ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸੌਦਾ ਮਤਲਬ ਬੇਸਿਕ ਸੌਦੇ ਦੇ ਕੀ ਉਹ ਨੇ, ਪੁਆਇੰਟ ਨੇਗੇ। ਦੂਜਾ ਪੁਆਇੰਟ ਦੋਸਤੋ ਇਹ ਹੈਗਾ ਕਿ ਐਗਰੀਮੈਂਟ, ਦੋਨੇ ਪਾਰਟੀਆਂ ਨੂੰ ਬੁਲਾਉਣਾ, ਤਹਿਸੀਲ 'ਚ ਲੈ ਕੇ ਜਾਣਾ ਤੇ ਤਹਿਸੀਲ ਦੇ ਵਿੱਚ ਲਿਜਾ ਕੇ ਅਰਜ਼ੀ ਨਫੀਸ ਤੋਂ ਐਗਰੀਮੈਂਟ ਕਰਾਉਣਾ, ਜਿਹਦੇ 'ਚ ਜਿਹੜਾ ਵੇਚਦਾਰ ਹੁੰਦਾ ਉਹਦੇ ਨਾਮ ਤੇ ਅਸ਼ਟਾਮ ਲਿਆ ਜਾਂਦਾ ਹੈਗਾ। ਉਹਦੇ ਨਾਮ ਤੋਂ ਅਸ਼ਟਾਮ ਲੈ ਕੇ, ਅੱਜ ਕੱਲ੍ਹ 4000 ਦਾ ਅਸ਼ਟਾਮ ਲੱਗਦਾ ਹੈਗਾ, 4000 ਦਾ ਅਸ਼ਟਾਮ ਲੈ ਕੇ ਤੇ ਉਹਦੇ ਤੇ ਪ੍ਰੋਪਰ ਲਿਖਤ ਕੀਤੀ ਜਾਂਦੀ ਹੈ, ਉਹਦੇ 'ਚ ਐਗਰੀਮੈਂਟ ਕੀਤਾ ਜਾਂਦਾ, ਸ਼ਰਤਾਂ ਪਾਈਆਂ ਜਾਂਦੀਆਂ ਨੇ ਕਿ ਆਹ ਸਾਡਾ ਸੌਦਾ ਹੈ, ਇੰਨੀ ਤਰੀਕ ਨੂੰ ਅਸੀਂ ਇਹਦਾ ਬਿਆਨਾ ਕਰ ਰਹੇ ਹਾਂ, ਇਸ ਤਰੀਕ ਨੂੰ ਇਹਦੀ ਰਜਿਸਟਰੀ ਕਰਾਉਣੀ ਆ। ਉਹ ਸਾਰੀਆਂ ਸ਼ਰਤਾਂ ਉਹਦੇ ਵਿੱਚ ਪਾਈਆਂ ਜਾਂਦੀਆਂ ਨੇ ਕਿ ਜੇ ਉਹ ਰਜਿਸਟਰੀ ਨਹੀਂ ਕਰਾਊਗਾ ਤਾਂ ਕੀ, ਮਤਲਬ ਜੇਕਰ ਖਰੀਦਦਾਰ ਨਹੀਂ ਕਰਾਉਂਦਾ ਤਾਂ ਉਹਦਾ ਬਿਆਨਾ ਚਲਿਆ ਜਾਊ, ਜੇ ਵੇਚਦਾਰ ਨਹੀਂ ਕਰਾਉਂਦਾ ਤਾਂ ਉਹਨੂੰ ਡਬਲ ਮੋੜਨਾ ਪਊਗਾ ਜਾਂ ਉਹਦੀ ਰਜਿਸਟਰੀ ਅਦਾਲਤ ਰਾਹੀਂ ਹੋਊਗਾ। ਇਹ ਸਾਰੀਆਂ ਤੁਹਾਨੂੰ ਮੈਂ ਕਿਸੇ ਦਿਨ ਬਿਆਨੇ ਤੇ ਵੀਡੀਓ ਲੈ ਕੇ ਆਊਂਗਾ, ਉੱਦੇ ਸਮਝਾਊਂਗਾ। ਤੀਜਾ ਸਟੈਪ ਦੋਸਤੋ ਫਿਰ ਆ ਜਾਂਦਾ ਗਾ, ਜਦੋਂ ਰਜਿਸਟਰੀ ਦਾ ਆਪਾਂ ਨੇ ਟਾਈਮ ਰੱਖਿਆ ਗਾ ਤੇ ਉਹ ਟਾਈਮ ਆ ਜਾਂਦਾ ਤਾਂ ਆਪਾਂ ਨੇ ਉਸ ਦੀ ਰਜਿਸਟਰੀ ਕਰਾਉਣੀ ਹੁੰਦੀ ਆ। ਹੁਣ ਰਜਿਸਟਰੀ ਦੋਸਤੋ ਜਿਹੜੀ ਆਪਾਂ ਨੇ ਕਰਾਉਣੀ ਹੈ, ਇਹ ਵੀ ਜ਼ਿੰਮੇਵਾਰੀ ਪ੍ਰਾਪਰਟੀ ਡੀਲਰ ਦੀ ਹੈ ਕਿ ਉਹਨੇ ਦੋਨੇ ਧਿਰਾਂ ਨੂੰ ਬੁਲਾਉਣਾ ਗਾ, ਦੋਨੇ ਧਿਰਾਂ ਨੂੰ ਸੱਦ ਕੇ ਉਹਦੀ ਰਜਿਸਟਰੀ ਕਰਾਉਣੀ ਹੈਗੀ, ਖਰੀਦਦਾਰ ਨੂੰ ਰਜਿਸਟਰੀ ਕਰਾ ਕੇ ਤੇ ਉਹਦਾ ਪੂਰਾ ਮਤਲਬ ਕੰਪਲੀਟ ਪੇਮੈਂਟ ਦਵਾਉਣੀ ਆ ਵੇਚਦਾਰ ਨੂੰ। ਪੇਮੈਂਟ ਗਿਣਿਆ ਕੇ ਸਾਰਾ ਕੁਝ ਕਰਕੇ, ਵਾਈਟ ਕਿੰਨੀ ਦਿੱਤੀ, ਬਲੈਕ ਕਿੰਨੀ ਦਿੱਤੀ, ਸਾਰਾ ਕੁਝ ਤੁਹਾਨੂੰ ਪਤਾ ਹੈ। ਇਹਦੇ ਤੇ ਵੀ ਮੈਂ ਕਦੇ ਤੁਹਾਨੂੰ ਵੀਡੀਓ ਦੱਸੂੰਗਾ ਕਿ ਵਾਈਟ ਬਲੈਕ ਕੀ ਹੁੰਦਾ ਹੈਗਾ ਤੇ ਜਿਹੜੀ ਆਪਾਂ ਸਰਕਾਰੀ ਰੇਟ ਕਿਹਨੂੰ ਕਹਿੰਦੇ ਨੇ, ਵਾਈਟ ਕੀ ਹੁੰਦਾ, ਬਲੈਕ ਕੀ ਹੁੰਦਾ, ਉਹਦੇ ਬਾਰੇ ਸਾਰੀ ਤੁਹਾਨੂੰ ਕਦੇ ਜਾਣਕਾਰੀ ਦੇਊਂਗਾ। ਲੇਕਿਨ ਇਹ ਤੀਜਾ ਸਟੈਪ ਹੋ ਗਿਆ ਦੋਸਤੋ, ਰਜਿਸਟਰੀ ਕਰਾ ਦਿੱਤੀ ਜਾਂਦੀ ਹੈ। ਔਰ ਰਜਿਸਟਰੀ ਕਰਾ ਕੇ ਕਈ ਫਿਰ ਡੀਲਰ ਇੱਥੇ ਵੀ ਆਪਣਾ ਮਤਲਬ ਸਮਝ ਲੈਂਦੇ ਨੇ, ਜ਼ਿਆਦਾ ਤਾਂ ਲੋਕ ਬਿਆਨੇ ਤੇ ਕਹਿੰਦੇ ਨੇ ਕਿ ਸਾਡਾ ਕੰਮ ਮੁੱਕ ਗਿਆ ਜੀ, ਲਿਆਓ ਜੀ ਸਾਡਾ ਕਮਿਸ਼ਨ। ਉਦੋਂ ਬਾਅਦ ਧੱਕੇ ਖਾਵੇ ਕੋਈ ਖਰੀਦਦਾਰ ਤੇ ਧੱਕੇ ਖਾਵੇ ਵੇਚਦਾਰ, ਉਹ ਕਹਿੰਦੇ ਨੇ ਸਾਡਾ ਕੰਮ ਮੁੱਕਿਆ ਤੇ ਤੁਸੀਂ ਸਾਨੂੰ। ਲੇਕਿਨ ਦੋਸਤੋ ਤੁਹਾਡੀ ਜ਼ਿੰਮੇਵਾਰੀ ਇੱਥੇ ਵੀ ਖਤਮ ਨਹੀਂ ਹੁੰਦੀ, ਤੁਹਾਡੀ ਜ਼ਿੰਮੇਵਾਰੀ ਰਜਿਸਟਰੀ ਤੇ ਆ ਜਾਂਦੀ ਹੈ। ਰਜਿਸਟਰੀ ਕਰਵਾਤੀ, ਫਿਰ ਵੀ ਇੱਕ ਚੌਥਾ ਸਟੈਪ ਫਿਰ ਰਹਿ ਜਾਂਦਾ ਗਾ। ਜਿਹੜਾ ਚੌਥਾ ਸਟੈਪ ਆ ਦੋਸਤੋ, ਉਹ ਹੈਗਾ ਅੱਗੇ ਜਾ ਕੇ ਉਹਦਾ ਇੰਤਕਾਲ ਕਰਾਉਣਾ। ਸਭ ਤੋਂ ਮੇਨ ਸਟੈਪ ਹੈ ਜਿਹੜਾ, ਉਹ ਜ਼ਮੀਨ ਦਾ ਇੰਤਕਾਲ ਕਰਾਉਣਾ ਹੈਗਾ, ਜਿਹੜਾ ਤੁਸੀਂ ਖਰੀਦਦਾਰ ਦੇ ਨਾਮ, ਔਰ ਉਹਦਾ ਪੋਜੈਸ਼ਨ ਦਵਾਉਣਾ ਗਾ, ਉਹ ਜ਼ਮੀਨ ਦਾ ਕਬਜ਼ਾ ਤੁਸੀਂ ਮਤਲਬ ਉਹਨਾਂ ਨੂੰ ਦਵਾਉਣਾ ਹੈਗਾ ਖਰੀਦਦਾਰ ਨੂੰ। ਜੇ 10 ਕਿੱਲੇ ਜ਼ਮੀਨ ਲੈ ਕੇ ਦਿੱਤੀ ਆ, 10 ਕਿੱਲਿਆਂ ਦਾ ਉਹਨਾਂ ਨੂੰ ਮਿਣ ਕੇ ਕਬਜ਼ਾ ਦਵਾਉਣਾ ਹੈਗਾ ਔਰ ਉਹਦਾ ਜਿਹੜਾ ਤੁਸੀਂ ਇੰਤਕਾਲ ਉਹਨਾਂ ਦੇ ਨਾਮ ਚੜ੍ਹਾ ਕੇ ਚੌਥਾ ਸਟੈਪ ਪੂਰਾ ਕਰਕੇ ਆਪਾਂ ਫੇਰ ਕਹਿ ਸਕਦੇ ਹਾਂ ਕਿ ਅਸੀਂ ਆਪਦੀ ਜਿਹੜੀ ਜ਼ਿੰਮੇਵਾਰੀ ਆ ਉਹ ਪੂਰੀ ਨਿਭਾ ਦਿੱਤੀ ਆ। ਇਹ ਮੈਂ ਖਰੀਦਦਾਰਾਂ ਨੂੰ ਵੀ ਦੱਸ ਰਿਹਾ, ਵੇਚਦਾਰਾਂ ਨੂੰ ਵੀ ਦੱਸ ਰਿਹਾ ਤੇ ਪ੍ਰਾਪਰਟੀ ਡੀਲਰਾਂ ਨੂੰ ਵੀ ਦੱਸ ਰਿਹਾ ਕਿ ਦੋਸਤੋ, ਇਹਨੂੰ ਆਪਾਂ ਮਤਲਬ ਆਪਣੀ ਆਪੋ ਆਪਦੀ ਜ਼ਿੰਮੇਵਾਰੀ ਜੇ ਅਸੀਂ ਪੂਰੀ ਨਿਭਾਵਾਂਗੇ ਤਾਂ ਕਿਤੇ ਵੀ ਰੌਲਾ ਨਹੀਂ ਪੈਂਦਾ ਹੈਗਾ, ਕਿਤੇ ਵੀ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਮੇਰੇ ਨਾਲ ਐਂ ਕਰਤਾ। ਤੇ ਇਹ ਚਾਰੇ ਸਟੈਪ ਹੋਣ ਤੋਂ ਬਾਅਦ ਦੋਸਤੋ, ਇਹ ਚਾਰੇ ਸਟੈਪ ਨੇ ਬੇਸਿਕ ਸੌਦੇ ਦੇ ਕਿ ਕਿਸ ਤਰ੍ਹਾਂ ਆਪਾਂ ਸੌਦਾ ਕਰਾ ਕੇ ਇਹਨੂੰ ਆਪਾਂ ਨੇ ਮਤਲਬ ਸਿਰੇ ਚਾੜ੍ਹਨਾ। ਹੁਣ ਦੋਸਤੋ, ਮਤਲਬ ਤੁਸੀਂ ਕਬਜ਼ਾ ਲੈ ਲਿਆ, ਇੰਤਕਾਲ ਤੁਹਾਡੇ ਨਾਮ ਹੋ ਗਿਆ, ਪ੍ਰਾਪਰਟੀ ਡੀਲਰ ਵਿਹਲਾ ਹੋ ਗਿਆ ਇੱਥੇ। ਇਹ ਤੋਂ ਬਾਅਦ ਪ੍ਰਾਪਰਟੀ ਡੀਲਰ ਦਾ ਕੋਈ ਕੰਮ ਨਹੀਂ। ਤੁਸੀਂ ਮਾਲਕ ਜ਼ਮੀਨ ਦੇ ਬਣ ਚੁੱਕੇ ਹੋ ਤੇ ਤੁਸੀਂ ਜ਼ਮੀਨ ਆਪਣੀ ਵਾਹ ਸਕਦੇ ਹੋ, ਚਾਹੇ ਕਿਸੇ ਨੂੰ ਠੇਕੇ ਤੇ ਦੇ ਸਕਦੇ ਹੋ। ਹੁਣ ਦੋਸਤੋ, ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਸੀਗੀ, ਜਿਹੜੀ ਕਿ ਅਸੀਂ ਆਪਣੇ ਦਫ਼ਤਰ ਵੱਲੋਂ ਕਲਾਸਾਂ ਜਿਹੜੀਆਂ ਨਵੇਂ ਕੋਈ ਵੀ ਪ੍ਰਾਪਰਟੀ ਦਾ ਕੰਮ ਕਰਨਾ ਚਾਹੁੰਦੇ ਨੇ, ਜਿਹੜੇ ਕੋਈ ਪ੍ਰਾਪਰਟੀ ਡੀਲਰ ਬਣਨਾ ਚਾਹੁੰਦੇ ਨੇ, ਜਿਹੜੇ ਰੀਅਲ ਅਸਟੇਟ ਦਾ ਕਾਰੋਬਾਰ ਕਰਨਾ ਚਾਹੁੰਦੇ ਨੇ, ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲਿਆਂ ਲਈ ਅਸੀਂ ਕਲਾਸਾਂ ਸ਼ੁਰੂ ਕਰ ਰਹੇ ਹਾਂ ਬਹੁਤ ਜਲਦੀ, ਜਿਹੜੀਆਂ ਕਿ ਮਲੇਰਕੋਟਲੇ ਦੇ ਵਿੱਚ ਇੱਥੇ ਅਸੀਂ ਤੁਹਾਨੂੰ ਐਡਰੈਸ ਦੇਵਾਂਗੇ, ਤਹਿਸੀਲ ਦੇ ਸਾਹਮਣੇ ਸ਼ੋਰੂਮ ਤਿਆਰ ਕੀਤਾ ਜਾ ਰਿਹਾ ਹੈਗਾ। ਉਹਦੇ 'ਚ ਜਿਹੜੇ ਕਲਾਸਾਂ ਨੇਗੀਆਂ, ਨਵੇਂ ਜਿਹੜੇ ਕੋਈ ਪ੍ਰਾਪਰਟੀ ਦਾ ਕਾਰੋਬਾਰ ਸਟਾਰਟ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਪ੍ਰਾਪਰਟੀ ਦੇ A ਤੋਂ ਲੈ ਕੇ Z ਤੱਕ, ਫਰਦ ਲੈਣ ਤੋਂ ਲੈ ਕੇ, ਫਰਦ ਦੇਖਣ ਤੋਂ ਲੈ ਕੇ, ਸੌਦਾ ਕਰਾ ਕੇ ਪੇਮੈਂਟਾਂ ਕਰਵਾਉਣ ਤੱਕ, ਜਿੰਨਾ ਵੀ ਕਾਰੋਬਾਰ ਦਾ ਇਹ ਮਤਲਬ ਪ੍ਰਾਪਰਟੀ ਦਾ, ਰੀਅਲ ਅਸਟੇਟ ਦਾ ਬਹੁਤ ਵੱਡਾ ਕਾਰੋਬਾਰ ਹੈ ਇਹ। ਦੋਸਤੋ, ਜਿਹੜੀਆਂ ਜਿਵੇਂ ਮੈਂ ਤੁਹਾਨੂੰ ਬੇਸਿਕ ਗੱਲਾਂ ਦੱਸੀਆਂ ਨੇ, ਕੱਲੀਆਂ ਇੰਨਾ ਕੁ ਕੰਮ ਨਹੀਂ ਹੈਗਾ ਪ੍ਰਾਪਰਟੀ ਦਾ। ਇਹਨੂੰ ਕੰਮ ਨੂੰ ਸਿੱਖਣਾ ਇੱਕ ਬਹੁਤ ਵੱਡਾ ਸਮੁੰਦਰ ਹੈ ਤੇ ਜਿਹਨੂੰ ਤਜਰਬੇ ਦੇ ਨਾਲ ਸਿੱਖਿਆ ਜਾਂਦਾ ਗਾ, ਲੇਕਿਨ ਫਿਰ ਵੀ ਉਹ ਤਜਰਬਾ ਕਿਸੇ ਨਾ ਕਿਸੇ ਤੋਂ ਲਿਆ ਵੀ ਜਾਂਦਾ ਤੇ ਕਿਸੇ ਨੂੰ ਮਤਲਬ ਸਾਨੂੰ ਵੀ ਤਜਰਬਾ ਕੋਈ ਪਹਿਲੇ ਦਿਨ ਹੀ ਨਹੀਂ ਸੀ ਆ ਗਿਆ। ਅਸੀਂ ਵੀ 1990 ਦੇ ਲੱਗੇ ਹੋਏ ਹਾਂ, ਸਾਨੂੰ ਤਾਂ ਕਰਕੇ ਜਾ ਕੇ ਮਤਲਬ ਇਹਦੀ ਜਾਣਕਾਰੀਆਂ ਮਤਲਬ ਮਿਲੀਆਂ ਨੇ। ਲੇਕਿਨ ਬਹੁਤ ਤਰ੍ਹਾਂ ਦੀਆਂ ਪ੍ਰਾਪਰਟੀਆਂ ਨੇਗੀਆਂ, ਖੇਤੀਬਾੜੀ ਵਾਲੀਆਂ ਨੇ, ਪਲਾਟ ਨੇ, ਰੈਜ਼ੀਡੈਂਸ਼ੀਅਲ ਨੇ, ਕੋਠੀਆਂ ਔਰ ਕਮਰਸ਼ੀਅਲ ਹੋ ਗਏ, ਫਲੈਟ ਹੋ ਗਏ, ਵੱਡੇ ਮਾਲ ਹੋ ਗਏ, ਬਹੁਤ ਕੁਝ ਹੈਗਾ ਜਿਹਦੇ ਬਾਰੇ ਤੁਹਾਨੂੰ A to Z ਜਾਣਕਾਰੀ ਜਿਹੜੀ ਅਸੀਂ ਦੇਵਾਂਗੇ ਔਰ ਮੇਰੀ ਟੀਮ ਨਾਲ ਕੰਮ ਕਰੇਗੀ ਔਰ ਤੁਹਾਨੂੰ ਪੂਰੀ ਪ੍ਰੋਪਰ ਦੋਸਤੋ, ਕੱਲੀ ਮਤਲਬ ਜਾਣਕਾਰੀ ਹੀ ਨਹੀਂ ਦੇਵਾਂਗੇ, ਤੁਹਾਨੂੰ ਪੂਰੀਆਂ ਕਲਾਸਾਂ ਲਵਾਈਆਂ ਜਾਣਗੀਆਂ ਔਰ ਤੁਹਾਨੂੰ ਵਿਜ਼ਿਟ ਕਰਾਈ ਜਾਇਆ ਕਰੇਗੀ। ਤੁਹਾਡੇ ਜਿਹੜੇ ਜਿਵੇਂ ਮੰਨ ਲਓ ਆਪਣੇ ਕੋਲੇ ਮਹੀਨੇ ਦੇ ਵਿੱਚ 30 ਵਿਦਿਆਰਥੀ ਨੇਗੇ, ਉਹਨਾਂ 30 ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਇਲਾਵਾ ਉਹਨਾਂ ਨੂੰ ਇੱਕ ਕਿਸੇ ਵੀ ਸਾਧਨ ਦੇ ਉੱਪਰ ਪ੍ਰਾਪਰਟੀਆਂ ਦੇ ਉੱਪਰ ਲੈ ਕੇ ਜਾਇਆ ਜਾਵੇਗਾ, ਚਾਹੇ ਮੋਹਾਲੀ ਲੈ ਕੇ ਜਾਈਏ, ਚਾਹੇ ਲੁਧਿਆਣੇ ਲੈ ਕੇ ਜਾਈਏ, ਚਾਹੇ ਅੰਮ੍ਰਿਤਸਰ ਲੈ ਕੇ ਜਾਈਏ, ਕਿਤੇ ਵੀ ਲੈ ਕੇ ਜਾਈਏ, ਉੱਥੇ ਲਿਜਾ ਕੇ ਉਹਨਾਂ ਨੂੰ ਪ੍ਰੋਪਰ ਪ੍ਰੈਕਟੀਕਲ ਤੌਰ ਤੇ ਦਿਖਾਇਆ ਜਾਵੇਗਾ, ਪ੍ਰੈਕਟੀਕਲ ਕਰਵਾਇਆ ਜਾਵੇਗਾ ਕਿ ਕਿਸ ਤਰ੍ਹਾਂ ਮਤਲਬ ਇਹ ਜਿਹੜੇ ਸੌਦੇ ਨੇ ਹੁੰਦੇ ਨੇ ਔਰ ਕਿਸ ਤਰ੍ਹਾਂ ਕਿਸੇ ਸੌਦੇ ਦੀ ਆਪਾਂ ਕਲੋਨੀ ਕਿਵੇਂ ਕੱਟ ਸਕਦੇ ਹਾਂ, ਕਿਸੇ ਨੂੰ ਵਾਹੀਯੋਗ ਜ਼ਮੀਨ ਨੂੰ ਕੀ ਅੱਗੇ ਆਪਾਂ ਪ੍ਰੋਸੈਸ ਨੇ, ਸਾਰੀਆਂ ਚੀਜ਼ਾਂ ਤੁਹਾਨੂੰ ਮਤਲਬ ਉਹਦੇ 'ਚ ਅਸੀਂ ਸਿਖਾਵਾਂਗੇ। ਤੇ ਜਿਹੜੇ ਵੀ ਵਿਦਿਆਰਥੀ ਕੋਈ ਸਾਡੇ ਇੱਥੇ ਇਹਦਾ ਲਾਭ ਉਠਾਉਣਾ ਚਾਹੁੰਦੇ ਨੇ, ਉਹਦੀ ਤੁਹਾਨੂੰ ਜੋ ਵੀ ਫੀਸ ਹੋਵੇਗੀ, ਉਹ ਫੀਸ ਦੱਸੀ ਜਾਵੇਗੀ। ਦਫ਼ਤਰ ਨਾਲ ਸੰਪਰਕ ਕਰਨ ਲਈ ਤੁਹਾਨੂੰ ਨੰਬਰ ਜਾਰੀ ਅਸੀਂ ਕਰ ਦੇਵਾਂਗੇ ਤੇ ਉਹਦੇ ਤੇ ਤੁਸੀਂ ਆਪਣਾ ਜਿਹੜਾ ਦਾਖਲਾ ਲੈ ਸਕਦੇ ਹੋ ਤੇ ਦਾਖਲਾ ਲੈਣ ਤੋਂ ਤੁਹਾਨੂੰ ਕਲਾਸਾਂ ਲਾਉਣ ਤੱਕ ਦਾ ਸਾਰਾ ਪ੍ਰੋਸੈਸ ਹੈ ਜਿਹੜਾ, ਉਹ ਅੱਗੇ ਚੱਲ ਕੇ ਅਸੀਂ ਜਾਰੀ ਕਰਾਂਗੇ। ਤੇ ਇਹ ਉਹਨਾਂ ਵਿਦਿਆਰਥੀਆਂ ਲਈ, ਖਾਸ ਤੌਰ ਤੇ ਸਾਡੇ ਜਿਹੜੇ ਪਿੰਡਾਂ ਦੇ ਲੋਕ ਨੇ, ਸਾਡੇ ਪਿੰਡਾਂ ਦੇ ਨੌਜਵਾਨ ਨੇ ਜਿਹੜੇ ਕਹਿੰਦੇ ਨੇ ਸਾਡੇ ਕੋਲ ਤਾਂ ਕੋਈ ਕੰਮ ਹੀ ਨਹੀਂ ਹੈਗਾ। ਔਰ ਮੈਂ ਦਾਅਵੇ ਨਾਲ ਕਹਿ ਸਕਦਾਗਾ, ਮੈਂ ਤੁਹਾਡੇ ਨਾਲ ਇਹ ਗੱਲ ਦਾ ਵਾਅਦਾ ਕਰਦਾਗਾ ਕਿ ਅਗਰ ਤੁਸੀਂ ਪੂਰੀਆਂ ਕਲਾਸਾਂ ਲਾਓਗੇ ਬਿਨਾਂ ਪੈਸੇ ਤੋਂ, ਬਿਨਾਂ ਮਤਲਬ ਇਹ ਨਹੀਂ ਕਿ ਤੁਹਾਨੂੰ ਲੱਖਾਂ ਕਰੋੜਾਂ ਰੁਪਈਆ ਚਾਹੀਦਾ, ਬਿਨਾਂ ਪੈਸੇ ਤੋਂ ਤੁਸੀਂ ਲੱਖਾਂ ਕਰੋੜਾਂ ਰੁਪਈਆ ਕਮਾ ਸਕਦੇ ਹੋ। ਪ੍ਰਾਪਰਟੀ ਦਾ ਕਾਰੋਬਾਰ ਐਸਾ ਕਾਰੋਬਾਰ ਹੈ ਜਿਹਦੇ 'ਚ ਬਿਨਾਂ ਪੈਸੇ ਤੋਂ ਅਗਰ ਤੁਸੀਂ ਸਹੀ ਜਾਣਕਾਰੀ ਸਿੱਖ ਲੈਂਦੇ ਹੋ ਤਾਂ ਤੁਸੀਂ ਲੱਖਾਂ ਕਰੋੜਾਂ ਰੁਪਈਆ ਕਮਾ ਸਕਦੇ ਹੋ। ਨੌਜਵਾਨਾਂ ਦੇ ਵਿੱਚ ਐਨਰਜੀ ਹੁੰਦੀ ਆ, ਉਹ ਐਨਰਜੀ ਨੂੰ ਸਹੀ ਪਾਸੇ ਲਾਓ ਤੇ ਤੁਸੀਂ ਮਤਲਬ ਵਿਦੇਸ਼ਾਂ 'ਚ ਭੱਜਣ ਦੀ ਬਜਾਏ ਜਾਂ ਹੋਰ ਨੌਕਰੀਆਂ ਪਿੱਛੇ ਭੱਜਣ ਦੀ ਬਜਾਏ। ਦੋਸਤੋ, ਨੌਕਰੀ ਵਾਲੇ ਕੀ ਕਰਦੇ ਆ? ਕਿਸੇ ਨੂੰ ਸਰਕਾਰੀ ਨੌਕਰੀ ਮਿਲਦੀ ਨਹੀਂ ਹੈਗੀ। ਹੁਣ ਮੰਨ ਲਓ ਤੁਸੀਂ, ਸਰਕਾਰਾਂ ਕਹਿੰਦੇ ਨੇ ਅਸੀਂ 5 ਸਾਲਾਂ ਦੇ ਵਿੱਚ 50,000 ਨੌਕਰੀ ਦੇਤੀ, ਜਿਹੜੀ ਕਿ ਦੂਜੇ ਕਹਿੰਦੇ ਨੇ ਨਹੀਂ ਜੀ, ਇਹਨਾਂ ਨੇ ਦਿੱਤੀ ਨਹੀਂ ਹੈਗੀ। ਚਲੋ ਜੇ 20-50 ਹਜ਼ਾਰ ਰੁਪਇਆ ਨੌਕਰੀ ਦੇ ਵੀ ਦਿੱਤੀ ਹੋਊ, ਤਾਂ ਤੁਸੀਂ ਸੋਚ ਕੇ ਦੇਖੋ, 3 ਕਰੋੜ ਲੋਕਾਂ ਦੇ ਵਿੱਚੋਂ ਜੇ 30-40 ਹਜ਼ਾਰ ਬੰਦਿਆਂ ਨੂੰ ਨੌਕਰੀ ਦਿੱਤੀ ਤਾਂ ਕਿੰਨੇ ਪਰਸੈਂਟ ਆਏ, ਕਿੰਨੇ ਪਰਸੈਂਟ ਬਣਦੇ ਨੇ, ਸੋਚ ਕੇ ਦੇਖ ਲਓ। ਤੇ ਪ੍ਰਾਈਵੇਟ ਬੰਦਿਆਂ ਨੂੰ ਤਾਂ 10,000 ਤਨਖਾਹ ਮਿਲਦੀ ਆ, 15,000 ਤਨਖਾਹ ਮਿਲਦੀ ਆ। ਸਰਕਾਰੀ ਵਾਲਿਆਂ ਨੂੰ 20, 30, 40 ਹਜ਼ਾਰ ਮਿਲ ਜਾਂਦਾ ਹੋਊਗਾ, ਜਿਹੜਾ ਕਿ ਇਸ ਕੰਮ ਦੇ ਵਿੱਚ ਤੁਸੀਂ ਕਿੰਨਾ ਪੈਸਾ ਕਮਾ ਸਕਦੇ ਹੋ, ਸੋਚ ਤੋਂ ਪਰੇ ਹੈ। ਤੇ ਲੇਕਿਨ ਇਹਦੇ ਲਈ ਤੁਹਾਨੂੰ ਪ੍ਰੋਪਰ ਸਿੱਖਣਾ ਪਊਗਾ ਪੂਰਾ। ਤੁਹਾਨੂੰ ਉਹਦੇ ਲਈ ਅਸੀਂ ਮੋਟੀਵੇਟ ਵੀ ਕਰਾਂਗੇ, ਤੁਹਾਨੂੰ ਮੋਟੀਵੇਟ ਵੀ ਕਰਾਂਗੇ ਕਿ ਕਾਰੋਬਾਰ ਕਿਵੇਂ ਕਰਨਾ ਤੇ ਕਿਵੇਂ ਮਤਲਬ ਤੁਸੀਂ ਉਹਦੀ ਤੁਹਾਡੇ 'ਚ ਐਨਰਜੀ ਭਰਾਂਗੇ। ਸਾਰਾ ਇਹਦਾ ਫਾਇਦਾ ਉਠਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰਿਓ। ਸੋ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਮੇਰੀ ਬੇਨਤੀ ਹੱਥ ਜੋੜ ਕੇ ਹਰੇਕ ਵਾਰੀ ਇਹ ਹੁੰਦੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਔਰ ਫੋਲੋ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।